ਲੋ ਵੀ ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣਾ ਪਿੰਡ ਰੋਡੇ ਦੇ ਵਿੱਚੋਂ ਦੋਸਤੋ, ਬਾਈ ਸਤਨਾਮ ਦੇ ਘਰੋਂ। ਇਸ ਟਾਈਮ ਟੋਟਲ ਵਿਕਰੀ ਵਾਸਤੇ ਦਾ ਤਿੰਨ ਨਗ ਕਵਰ ਕੀਤੇ ਤੇ ਇੱਕ ਝੋਟੀ ਤੁਹਾਨੂੰ ਦਿਖਾਈ ਹੈ, ਸੇਲ ਹੋ ਚੁੱਕੀ ਹੈ ਜੀ। ਦੋ ਬੂਰੀਆਂ ਕੱਟੀਆਂ ਤੁਹਾਨੂੰ ਦਿਖਾਈਆਂ ਜੀ, ਨੀਲੀ ਰਾਵੀ ਨਸਲ ਦੇ ਵਿੱਚ ਬਹੁਤ ਸੋਹਣੀਆਂ, ਠੀਕ ਹੈ ਜੀ। ਪਹਿਲੇ ਨੰਬਰ ਵਾਲੀ ਤੁਹਾਨੂੰ ਤੋਰ ਕੇ ਦਿਖਾਊਂਗਾ ਤੇ ਦੂਜੇ ਨੰਬਰ ਵਾਲੀ ਕੱਟੀ ਦੀ ਉਮਰ ਜਿਹੜੀ ਦੋਸਤੋ ਮੰਨ ਕੇ ਚੱਲੋ ਵੀ 1.5 ਸਾਲ 19 ਮਹੀਨੇ ਇੱਥੇ ਕਿਤੇ ਹੈ, ਠੀਕ ਹੈ ਜੀ। ਥਣਾ ਥੁਣਾ ਦੀ ਐਨ ਬਿਲਕੁਲ ਸਾਫ਼ ਹੈ, ਤੋਰ ਫੇਰ ਕੇ ਤੁਹਾਨੂੰ ਦਿਖਾਤੀ ਹੈ ਜੀ। ਤੀਜੇ ਨੰਬਰ ਤੇ ਝੋਟੀ ਇੱਕ ਤੁਹਾਨੂੰ ਦਿਖਾਈ ਹੈ ਜੀ। ਇਹ ਦੋਸਤੋ ਸੀਮਨ ਲੱਗਿਆ ਹੋਇਆ ਝੋਟੀ ਨੂੰ, ਇਹਨੂੰ 14-15 ਦਿਨ ਹੋ ਗਏ ਸੀਮਨ ਲੱਗੇ ਨੂੰ, ਠੀਕ ਹੈ ਜੀ। ਸਟਰਾ ਬਾਈ ਦੇ ਕੋਲੇ ਪਏ ਆ ਤੇ ਜੇ ਕਿਸੇ ਵੀਰ ਭਰਾ ਨੇ ਖਰੀਦਣੀ ਆ ਤਾਂ ਵੀਡੀਓ ਜਿਹੜੀ ਦੋਸਤੋ ਕੱਲ ਨੂੰ ਅਪਲੋਡ ਹੋਊਗੀ, ਠੀਕ ਹੈ ਜੀ। ਖੋਲੀ ਬਾਈ ਮਾੜੀ ਜੀ ਬੂਰੀ ਨੂੰ। ਇੱਕ ਬਹੁਤ ਸੋਹਣਾ ਬੱਚਾ ਬਾਈ ਕੋਲੇ ਆਇਆ ਬੂਰਾ। ਥਣ ਦੋਸਤੋ ਇਸ ਕੱਟੀ ਦੇ ਵੀ ਚਾਰੇ ਨਿਖੜਵੇ ਹੋਣਗੇ, ਬਿਲਕੁਲ ਨਾਰਮਲ ਜੀ ਮਾਰਕਿੰਗ ਦੇ ਵਿੱਚ ਹੋਊਗੀ, ਠੀਕ ਹੈ ਜੀ। ਤੇ ਬਾਕੀ ਸਿੰਗਾਂ ਤੋਂ ਇਹ ਮੀਣੀ ਆ ਦੋਸਤੋ, ਸਿੰਗ ਇਹਦੇ ਦੋਵੇਂ ਹਿਲਦੇ ਆ, ਠੀਕ ਹੈ ਜੀ। ਬਾਕੀ ਜਦੋਂ ਸਿੰਗ ਵੱਡਾ ਹੋਊ।